ਹਜੇ ਐ ਹੱਲੀ ਜਾਂਦੀ ਆ ਬਾਜਵੇ ਹੋਰਾਂ ਦੀਆਂ ਪੂਛਾਂ। ਆ ਗਿਆਰਾਂ ਨਵੰਬਰ ਨੂੰ ਝਾੜੂ ਵਾਲਾ ਬਟਨ ਦੱਬ ਦਿਓ, ਪੂਛ ਜਿਹੜੀ ਐ ਕਰਦੀ ਐ ਖੜ ਜੂ, ਉਹ ਤੋਂ ਬਾਅਦ ਫਿਰ ਟੋਆ ਪੱਟ ਕੇ ਦੱਬ ਦਿਓ ਬਸ। ਉਹ ਤੋਂ ਬਾਅਦ ਤਾਂ ਫਿਰ ਟੋਆ ਪੱਟ ਕੇ ਦੱਬ ਹੀ ਦਿੰਨੇ ਆਪਾਂ ਨਾਗ ਦੇਵਤਾ ਨੂੰ। ਇਹ ਬਹੁਤ ਜ਼ਹਿਰੀਲੇ ਨੇ। ਇਹਨਾਂ ਨੇ ਸਾਡੀਆਂ ਜਵਾਨੀ ਦੀਆਂ ਨਸਾਂ ਦੇ ਵਿੱਚ, ਨਾੜਾਂ ਦੇ ਵਿੱਚ ਚਿੱਟਾ ਵਾੜਿਆ ਇਹਨਾਂ ਨੇ। ਇਹਨਾਂ ਨੇ ਸਾਡੇ ਮੁਕੱਦਸ ਸਥਾਨ, ਸਾਡੇ ਪਵਿੱਤਰ ਸਥਾਨਾਂ 'ਚ ਬੰਬ ਧਮਾਕੇ, ਗੋਲੀਆਂ, ਬਰੂਦ ਵਾੜਿਆ ਇਹਨਾਂ ਨੇ। ਉਹ ਇੱਕ ਕਿਸੇ ਕਵੀ ਨੇ ਲਿਖਿਆ, ਕਹਿੰਦਾ ਇਹ ਕਹਿ ਕੇ, ਇਹਨਾਂ ਤੇ ਲਿਖਿਆ ਹੋਣਾ ਆ ਜਿਹੜੇ ਫਿਰਦੇ ਆ ਅਕਾਲੀ ਦਲ ਵਾਲੇ, ਆ ਬੀਜੇਪੀ ਵਾਲੇ, ਆ ਕਾਂਗਰਸ ਵਾਲੇ, ਇਹਨਾਂ ਨੇ ਲਿਖ ਇਹਨਾਂ ਬਾਰੇ ਲਿਖਿਆ ਹੋਣਾ ਕਿ ਇਹ ਕਹਿ ਕੇ ਪਟਾਰੀ ਵਿੱਚ ਪਾ ਲਿਆ ਸੱਪਾਂ ਨੂੰ ਸਪੇਰੇ ਨੇ, ਇਹ ਕਹਿ ਕੇ ਪਟਾਰੀ ਵਿੱਚ ਬੰਦ ਕਰ ਲਿਆ ਸੱਪਾਂ ਨੂੰ ਸਪੇਰੇ ਨੇ, ਕਿ ਇਨਸਾਨਾਂ ਨੂੰ ਡੰਗਣ ਵਾਸਤੇ ਤਾਂ ਅੱਜ ਕੱਲ ਇਨਸਾਨ ਹੀ ਬਥੇਰੇ ਨੇ। ਇਹ ਬੰਦਾ ਖਾ ਕੇ ਡਕਾਰ ਨਹੀਂ ਮਾਰਦੇ ਬਾਬਿਓ। ਆਪਾਂ ਇੱਕ ਰੋਟੀ ਵੱਧ ਖਾ ਜਾਈਏ, ਡਾਕਟਰ ਤੋਂ ਹਾਜਮੋਲਾ ਦੀ ਦਵਾਈ ਲੈਣੀ ਪੈਂਦੀ ਹੈ। ਇਹ ਉਹ ਨੇ ਆ ਭਾਜਪਾ ਵਾਲੇ ਤਾਂ ਪਾਰਟੀਆਂ ਖਾਂਦੇ ਆ। ਉਹ ਚੌਟਾਲੇ ਦੀ ਪਾਰਟੀ ਖਾ ਗਏ, ਊਧਵ ਠਾਕਰੇ ਦੀ ਪਾਰਟੀ ਖਾ ਗਏ, ਸ਼ਰਦ ਪਵਾਰ ਦੀ ਪਾਰਟੀ ਖਾ ਗਏ, ਉੜੀਸਾ ਵਾਲੇ ਨਵੀਨ ਪਟਨਾਇਕ ਦੀ ਪਾਰਟੀ ਖਾ ਗਏ। ਇਹ ਸਰਾਲ ਹੈ, ਸਾਹ ਪੀਂਦੇ ਆ, ਪਤਾ ਨਹੀਂ ਲੱਗਣ ਦਿੰਦੇ। ਹੁਣ ਗਲ ਚ ਪਾਈ ਬੈਠੇ ਆ ਬਲੇਟਾਂ ਨਤੀਸ਼ ਕੁਮਾਰ ਦੇ, ਲੈ ਉਹਨੂੰ ਖਾਣਗੇ, ਦੇਖਿਓ ਤੁਸੀਂ ਹੁਣ। ਸੋ ਇਹਨਾਂ ਤੋਂ ਬਚਿਓ, ਇਹ ਪਤਾ ਨਹੀਂ ਲੱਗਣ ਦਿੰਦੇ। ਜਿਹੜਾ ਇਹਨਾਂ ਦੇ ਨਾਲ ਲੱਗ ਗਿਆ ਮੁੜ ਕੇ ਨਹੀਂ ਲੱਭਦਾ ਉਹ। ਇੱਕੋ ਹੀ ਤੁਹਾਡੇ ਆਪਦੇ ਬੰਦਿਆਂ ਦੀ ਪਾਰਟੀ ਹੈ ਆਮ ਆਦਮੀ ਪਾਰਟੀ। ਮੱਛੀ ਪੱਥਰ ਚੱਟ ਕੇ ਮੁੜਦੀ ਹੈ, ਪੰਜਾਬੀ ਮੱਛੀ ਥੋੜੀ ਜਿਹੀ ਜਿੱਦਣ ਹੈ, ਉਹ ਦੋ ਚਾਰ ਟੱਕਰਾਂ ਮਾਰ ਕੇ ਮੁੜ ਆਊਗੀ। ਮੁੜਨਾ ਤਾਂ ਮੱਛੀ ਨੂੰ ਹੀ ਪੈਂਦਾ, ਪੱਥਰ ਨੂੰ ਕੋਈ ਫਰਕ ਨਹੀਂ ਪੈਂਦਾ ਜੀ। ਜਾਲ ਤਾਂ ਲਾਏ ਹੋਏ ਸੀ ਇਹਨਾਂ ਨੇ ਮੱਛੀਆਂ ਤੇ, ਪਰ ਫਸਿਆ ਨਹੀਂ ਕੋਈ। ਹੁਣ ਇਲਜ਼ਾਮ ਤੇ ਇਲਜ਼ਾਮ, ਉਹ ਕਰ ਦਿਆਂਗੇ, ਉਹ।